ਅੱਜ ਨਗਰ ਕੌਂਸਲ Doraha ਵੱਲੋਂ ਬੇਅੰਤ ਸਿੰਘ ਚੌਂਕ Doraha ਵਿਖੇ ਜੋ ਰੋਡ ਦੇ ਉੱਪਰ ਖੜ੍ਹੀਆਂ ਰੇਹੜੀਆਂ ਸਨ, ਉਹਨਾਂ ਦੇ ਉੱਪਰ ਕਾਰਵਾਈ ਕਰਦਿਆਂ ਉਹਨਾਂ ਦੀਆਂ ਰੇਹੜੀਆਂ ਆਪਣੇ ਕਬਜ਼ੇ ਵਿੱਚ ਲੈ ਲਈਆਂ ਗਈਆਂ, ਉਹਨਾਂ ਦਾ ਸਮਾਨ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਜੋ ਇਹ ਰੇਹੜੀ ਫੜ੍ਹੀ ਵਾਲੇ ਅਤੇ ਲੋਕਲ ਦੁਕਾਨਦਾਰ ਪਲਾਸਟਿਕ ਦੇ ਲਿਫਾਫਿਆਂ ਵਿੱਚ ਸਮਾਨ ਪਾ ਕੇ ਵੇਚ ਰਹੇ ਸਨ, ਉਹਨਾਂ ਉੱਪਰ ਵੀ ਕਾਰਵਾਈ ਕੀਤੀ ਗਈ ਅਤੇ ਭਾਰੀ ਮਾਤਰਾ ਦੇ ਵਿੱਚ ਪਲਾਸਟਿਕ ਦੇ ਜੋ ਲਿਫਾਫੇ ਨੇ ਉਹ ਆਪਣੇ ਕਬਜ਼ੇ ਵਿੱਚ ਲਏ ਗਏ। ਰੇਹੜੀ ਫੜ੍ਹੀ ਵਾਲਿਆਂ ਦਾ ਜੋ ਸਮਾਨ ਸੀਗਾ ਉਹ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਮੌਕੇ ਤੇ ਹਾਜ਼ਰ ਅ, ਇੰਸਪੈਕਟਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਰੇਹੜੀ ਫੜ੍ਹੀ ਵਾਲਿਆਂ ਨੂੰ ਕਈ ਵਾਰ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਮਿਲਣ ਤੋਂ ਬਾਅਦ ਕੁਛ ਸਮੇਂ ਦੇ ਲਈ ਇਹ ਦੁਕਾਨ ਇਹ ਦੁਕਾਨਦਾਰ ਰੇਹੜੀ ਫੜ੍ਹੀ ਵਾਲੇ ਜੋ ਨੇ ਇਹ ਠੀਕ ਰਹਿੰਦੇ ਨੇ, ਉਸ ਤੋਂ ਬਾਅਦ ਦੁਬਾਰਾ ਇਹ ਰੇਹੜੀਆਂ ਆਪਣੀਆਂ ਰੋਡ ਦੇ ਉੱਪਰ ਲਗਾ ਲੈਂਦੇ ਨੇ। ਇਸ ਸਮੇਂ ਰੇਹੜੀ ਫੜ੍ਹੀ ਵਾਲਿਆਂ ਦੇ ਨਾਲ ਜੋ ਰੇਹੜੀ ਫੜ੍ਹੀ ਵਾਲਿਆਂ ਦੇ ਸਾਥੀ ਸਨ, ਉਹਨਾਂ ਨੇ ਹੰਗਾਮਾ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਬਿਨਾਂ ਕਿਸੇ ਦਬਾਅ ਦੇ ਆਪਣੀ ਕਾਰਵਾਈ ਜਾਰੀ ਰੱਖੀ ਅਤੇ ਜੋ ਇਹ ਰੇਹੜੀਆਂ ਸਨ ਇਹ ਆਪਣੀਆਂ ਕਬਜ਼ੇ ਵਿੱਚ ਲੈ ਕੇ ਨਗਰ ਕੌਂਸਲ ਦੇ ਦਫ਼ਤਰ ਲੈ ਗਏ। ਉੱਥੇ ਇਹਨਾਂ ਜੋ ਰੇਹੜੀ ਫੜ੍ਹੀ ਵਾਲੇ ਸਨ ਜਾਂ ਜੋ ਦੁਕਾਨਦਾਰ ਜਿਨ੍ਹਾਂ ਕੋਲੋਂ ਪਲਾਸਟਿਕ ਦੇ ਲਿਫਾਫੇ ਫੜੇ ਗਏ ਸਨ, ਉਹਨਾਂ ਨੂੰ ਜੁਰਮਾਨਾ ਅ, ਲਗਾਉਣ ਤੋਂ ਬਾਅਦ ਹੀ ਇਹਨਾਂ ਦਾ ਜੋ ਰੇਹੜੀਆਂ ਸੀਗੀਆਂ ਉਹ ਵਾਪਸ ਕੀਤੀਆਂ ਗਈਆਂ। ਦੇਖ ਸਕਦੇ ਹੋ, ਨਗਰ ਕੌਂਸਲ ਦੇ ਅਧਿਕਾਰੀ ਬਿਨਾਂ ਕਿਸੇ ਦਬਾਅ ਦੇ ਇਹਨਾਂ ਰੇਹੜੀ ਵਾਲਿਆਂ ਉੱਪਰ ਕਾਰਵਾਈ ਕਰ ਰਹੇ ਨੇ, ਕਿਉਂਕਿ ਅਕਸਰ ਦੇਖਣ ਦੇ ਵਿੱਚ ਆਇਆ ਕਿ ਜਦੋਂ ਇਹ ਰੇਹੜੀ ਵਾਲੇ ਆਪਣੀਆਂ ਰੇਹੜੀਆਂ ਰੋਡ ਦੇ ਉੱਪਰ ਲਗਾ ਲੈਂਦੇ ਨੇ ਤਾਂ ਸ਼ਹਿਰ ਨੂੰ ਜਾਂਦੇ ਇਸ ਮੇਨ ਸੜਕ ਦੇ ਉੱਪਰ ਕਾਫੀ ਟ੍ਰੈਫਿਕ ਜਮ੍ਹਾਂ ਹੋ ਜਾਂਦੀ ਹੈ ਅਤੇ ਜਿਸ ਕਰਕੇ ਲੋਕਲ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਨਗਰ ਕੌਂਸਲ ਦੇ ਅਧਿਕਾਰੀ ਵਿਸ਼ੇਸ਼ ਤੌਰ ਤੇ ਜੋ ਆਪਣੀ ਰੂਟੀਨ ਚੈਕਿੰਗ ਹੈ ਉਸ ਦੇ ਦੌਰਾਨ ਇੱਥੇ ਅੱਜ ਪੁੱਜੇ ਸਨ ਅਤੇ ਇਹਨਾਂ ਰੇਹੜੀ ਵਾਲਿਆਂ ਦੇ ਉੱਪਰ ਕਾਰਵਾਈ ਕੀਤੀ। ਦੇਖ ਸਕਦੇ ਹੋ, ਨਗਰ ਕੌਂਸਲ ਦੇ ਅਧਿਕਾਰੀ ਦੁਕਾਨ ਦੁਕਾਨ ਤੇ ਜਾ ਕੇ ਜੋ ਉਹਨਾਂ ਦਾ ਸਮਾਨ ਚੈੱਕ ਕਰ ਰਹੇ ਨੇ ਕਿ ਉਹ ਪਲਾਸਟਿਕ ਦੇ ਲਿਫਾਫਿਆਂ ਵਿੱਚ ਸਮਾਨ ਤਾਂ ਨਹੀਂ ਵੇਚ ਰਹੇ, ਕਿਉਂਕਿ ਸਰਕਾਰ ਵੱਲੋਂ ਪਲਾਸਟਿਕ ਦੇ ਸਮਾ ਲਿਫਾਫਿਆਂ ਵਿੱਚ ਸ- ਸਮਾਨ ਵੇਚਣ ਦੀ ਮਨਾਹੀ ਹੈ, ਜੁਰਮਾਨਾ ਹੈ।
ਦੇਖ ਸਕਦੇ ਹੋ ਕਿਸ ਤਰ੍ਹਾਂ ਨਗਰ ਕੌਂਸਲ ਦੇ ਅਧਿਕਾਰੀ ਆਪਣੀ ਡਿਊਟੀ ਤਨਦੇਹੀ ਦੇ ਨਾਲ ਕਰ ਰਹੇ ਨੇ। ਕਾਰਵਾਈ ਹੋਣ ਤੋਂ ਬਾਅਦ ਦੇਖ ਸਕਦੇ ਹੋ ਚੌਂਕ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਤੋਂ ਲੋਕਾਂ ਨੂੰ ਕਾਫੀ ਰਾਹਤ ਮਹਿਸੂਸ ਹੋ। ਆਓ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਹਰਨਰਿੰਦਰ ਜੀ ਨਾਲ ਕਰਦੇ ਹਾਂ ਗੱਲਬਾਤ।
ਇਸ ਤਰ੍ਹਾਂ ਹੁੰਦਾ ਜੀ, ਸਾਡੇ ਸਟਰੀਟ ਵੈਂਡਰਸ ਜਿਹੜੇ ਹੈਗੇ ਆ ਮਿਊਨਿਸਪਲ ਕੌਂਸਲ ਦੀ ਅ, ਜਾਂ ਨੈਸ਼ਨਲ ਹਾਈਵੇ ਦੀ ਜਗ੍ਹਾ ਦੇ ਉੱਪਰ they are doing encroachment, unnecessary, causing trouble to local citizens, ਸ਼ਹਿਰ ਨਿਵਾਸੀ ਜਾਂ ਜਿਹੜੇ ਲੋਕ ਸ਼ਾਪਿੰਗ ਕਰਨ ਆਉਂਦੇ ਆ। ਉੱਥੇ ਲੋਟ ਆਫ ਟ੍ਰੈਫਿਕ ਕਿਓਸ ਰਹਿੰਦੀ ਹੈ। ਸੋ ਉਹ ਜਗ੍ਹਾ ਜਿਹੜੀ ਹੈਗੀ ਹੈ, we have restored it for making a parking place for the public, ਜਾਂ ਕੋਈ ਵੀ ਲੋਕ ਜਿਹੜੇ ਪਿੰਡਾਂ ਚੋਂ ਆਉਂਦੇ ਆ, ਆਪਣੀ ਗੱਡੀ ਪਾਰਕ ਕਰਨ ਉੱਥੇ and they can do their shopping. ਉਹ ਉੱਥੇ ਅਨਨੈਸੈਸਰੀ ਉਹਨੇ ਕੈਪਟੀਵੇਟ ਜਿਹਾ ਕੀਤਾ ਹੋਇਆ ਸੀਗਾ। ਇਹ ਜਦ ਤਾਈਂ ਪਰਮਾਨੈਂਟ ਤੌਰ ਦੇ ਉੱਪਰ ਇੱਥੋਂ ਨਹੀਂ ਛੱਡਣਗੇ ਤੇ ਰੂਟੀਨ ਐਕਸਰਸਾਈਜ਼ ਸਾਡੀ ਇਹ ਚੱਲਦੀ ਰਹੇਗੀ।
ਸਰ, ਕੋਈ ਪਲਾਸਟਿਕ ਦੇ ਲਿਫਾਫੇ ਵਗੈਰਾ ਵੀ ਰਿਕਵਰੀ ਹੋਈ ਉਹਨਾਂ ਦੀ?
This is all routine things ਹੈਗੀਆਂ ਜੀ। ਰੂਟੀਨ ਪਲਾਸਟਿਕ ਲਿਫਾਫੇ ਵੀ ਥੋੜ੍ਹੇ ਬਹੁਤੇ ਰਿਕਵਰ ਹੋਏ ਹੋਣਗੇ ਉਹਨਾਂ ਕੋਲੋਂ, because plastic is again ਸਾਡਾ, ਅਸੀਂ ਇੰਨੇ ਪੈਸੇ ਲਗਾਉਂਦੇ ਹੈਗੇ ਸੀਵਰੇਜ ਨੂੰ ਕਲੀਨ ਕਰਨ ਵਾਸਤੇ, ਉਹ ਸਾਰਾ ਸਾਡਾ ਡਰੋਨ ਰਹਿੰਦਾ, ਚੋਕ ਰਹਿੰਦਾ ਅਤੇ ਸਾਡੇ ਮੈਨ ਪਾਵਰ ਨੂੰ ਬੜੀ ਸਮੱਸਿਆ ਆਉਂਦੀ ਹੈ ਕੰਮ ਕਰਨ ਦੇ ਵਿੱਚ। ਸ਼ਹਿਰ ਦੇ ਵਿੱਚ ਵੀ ਪਬਲਿਕ ਨੂੰ, ਲੋਕਾਂ ਨੂੰ, ਲੋਕਾਂ ਦੇ ਘਰਾਂ ਵਿੱਚ ਪਾਣੀ, ਪਲਾਸਟਿਕ ਦੀਆਂ ਬੋਤਲਾਂ ਜਾਂ ਪਲਾਸਟਿਕ ਦੇ ਲਿਫਾਫੇ ਫਸ ਜਾਂਦੇ, ਜਿਹਦੇ ਕਰਕੇ ਇਹ ਸਾਰਾ ਉੱਥੇ ਸਮੱਸਿਆ ਰਹਿੰਦੀ ਹੈ। ਸੋ ਜੇ ਅੱਗੇ ਫਿਊਚਰ 'ਚ ਵੀ ਜਿਹੜੇ ਕੋਈ ਸਟਰੀਟ ਵੈਂਡਰਸ ਪਲਾਸਟਿਕ ਸੇਲ ਕਰਨਗੇ, ਉਹਨਾਂ ਦੀ ਚਲਾਨਿੰਗ ਜਿਹੜੀ ਉਹ ਥੋਰੋ ਚੱਲਦੀ ਰਹੇਗੀ ਜੀ।
ਸਰ, ਕਿੰਨੇ ਕੁ ਰੇਹੜੀ ਫੜੀ ਵਾਲਿਆਂ ਦੇ ਉੱਪਰ ਕਾਰਵਾਈ ਕੀਤੀ ਗਈ ਅੱਜ?
ਉਹ ਮੈਂ ਹਾਲੇ ਜਸਟ ਡਾਇਰੈਕਸ਼ਨਸ ਦਿੱਤੀਆਂ ਸੀ ਸਾਡੇ ਟੀਮ ਨੂੰ ਅਤੇ I just want to ਹਾਲੇ ਰਿਪੋਰਟ ਲੈਣੀ ਹੈ, ਤੁਸੀਂ ਪਹਿਲਾਂ ਆ ਗਏ ਮੇਰੇ ਕੋਲੋਂ। ਦੇਖਦੇ ਹਾਂ ਕਿੰਨੇ ਕੁ ਜਿਹੜੇ ਸੀਗੇ ਜਿਨ੍ਹਾਂ ਨੇ ਵਾਇਲੇਸ਼ਨ ਕੀਤੀ ਹੈ, ਉਹਨਾਂ ਦੀ ਕੀ ਹੈ। ਮਸਟ ਬੀ ਅਰਾਊਂਡ ਤਿੰਨ, ਚਾਰ, ਪੰਜ, ਦਸ ਤਾਂ ਹੋਣਗੇ ਹੀ ਬੰਦੇ।
ਕੀ ਸਰ, ਉਹਨਾਂ ਨੂੰ ਛੱਡ ਦਿੱਤਾ ਜਾਵੇਗਾ ਚੇਤਾਵਨੀ ਦੇ ਕੇ ਜਾਂ ਜੁਰਮਾਨਾ ਕੀਤਾ ਜਾਵੇਗਾ?
ਨਹੀਂ ਨਹੀਂ, ਕਿਸੇ ਨੂੰ ਅਸੀਂ ਛੱਡਦੇ ਨਹੀਂ ਹੈਗੇ ਇੱਦਾਂ। ਜਿਹੜਾ ਤਾਂ ਚਲਾਨਿੰਗ ਹੁੰਦੀ ਹੈ ਥੋਰੋ, ਚਲਾਨ ਜਮ੍ਹਾਂ ਕਰਵਾਉਂਦਾ ਬੰਦਾ, ਉਹ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ, ਉਹ ਲਿਖ ਕੇ ਦੇ ਕੇ ਜਾਂਦਾ ਜੀ ਮੈਂ ਅੱਗੇ ਤੋਂ ਨਹੀਂ ਕਰੂੰਗਾ। ਬਟ ਸਟਿਲ ਜੇ ਕੋਈ ਬੰਦਾ ਚਲਾਨ 'ਚ ਪੇਸ਼ ਨਹੀਂ ਹੁੰਦਾ ਤਾਂ ਅਸੀਂ ਡੈਫੀਨੇਟਲੀ ਉਹਨੂੰ ਜੋ ਵੀ ਫਰਦਰ ਕੋਰਸ ਆਫ ਐਕਸ਼ਨ ਹੈ, ਹਾਇਰ ਅਥਾਰਟੀਜ਼ ਕੋਲ ਜਾਂ ਕੋਰਟਸ ਦੇ ਵਿੱਚ ਜਿਹੜਾ ਹੈਗਾ ਉਹ।